ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ wasery ਦਿਖਾਉਣੀ ਆ, ਪਿਓਰ ਨੁਕਰੀ wasery ਆ। ਇਹ ਬਕਾਊ ਆ ਬਾਈਆਂ ਦੀ ਘਰ ਦੀ ਬਰੀਡ ਦੀ, ਇਹਦੀ ਮਾਂ ਵੀ ਨਾਲ ਖੜੀ ਆ। ਸਾਰੀ ਡਿਟੇਲ ਪੁੱਛਦੇ ਆ ਕਿ ਕਿਹੜੇ ਸਾਨ ਦੀ ਇਹ ਬੱਚੀ ਆ, ਕਿੰਨੀ ਇਹਦੀ ਉਮਰ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ। ਦਰਸ਼ਨ ਸਿੰਘ ਸਨ ਆਫ ਜੱਗੇ ਸਿੰਘ।
ਪਿੰਡ ਆ ਗਿਆ ਆਪਣਾ ਚੁੰਗਾ, ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ। ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
98782
98782
43762।
43762। ਜਿਹੜੀ ਅੱਜ ਆਪਾਂ wasery ਦੇਖੀ ਜਾਂਦੇ, ਇਹ ਆਪਾਂ ਸੇਲ ਕਰਨੀ ਹੈ, ਵੇਚਣੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ, ਕਿੰਨੀ ਉਮਰ ਹੋ ਗਈ ਇਹਦੀ?
ਇਹਦੀ ਜੀ 18 ਮਹੀਨੇ ਹੋ ਗਏ।
18 ਮਹੀਨੇ ਇਹਦੀ ਹੋ ਗਈ ਉਮਰ।
ਹੂੰ।
ਤੇ ਕਿਹੜੇ ਸਾਨ ਦੀ ਬੱਚੀ ਹੈ ਜੀ ਇਹ?
ਇਹ ਡੋਡਾਂ ਵਾਲੇ ਉਹਦੇ ਆਪਣੇ ਦੀ ਕਪਤਾਨ ਦੀ ਬੱਚੀ ਹੈ।
ਠੀਕ ਹੈ, ਉਹਨਾਂ ਕੋਲ ਜਿਹੜਾ ਪ੍ਰਿੰਸ ਸਾਨ ਸੀ ਉਹਦੀ ਪੋਤੀ ਹੈਗੀ, ਜਿਹੜਾ ਸਲਮਾਨ ਖਾਨ ਕੋਲ ਗਿਆ ਸੀ ਪ੍ਰਿੰਸ ਸਾਨ, ਉਹਦਾ ਬੱਚਾ ਘਰੇ ਕਪਤਾਨ ਉਹਨਾਂ ਕੋਲੇ, ਉਹ ਤੋਂ ਕ੍ਰਾਸ ਹੋ ਕੇ ਇਹ ਆਹ ਨਾਲ ਦੀ ਘੋੜੀ ਉਹ ਤੋਂ ਕ੍ਰਾਸ ਹੋਈ ਸੀ ਨਾ।
ਉਹਦੀ ਪੋਤੀ ਹੈ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਇਹ ਘੋੜੀ ਫਿਰ ਆ ਗਈ ਮੈਂ ਕਹਿੰਦਾ ਚੰਬੀ ਨਸਲ ਜੀ।
ਹਾਂਜੀ ਹਾਂ, ਲਾਲ ਚੰਬੀ ਹੈ।
ਅੱਛਾ, ਲਾਲ ਚੰਬੀ। ਤੇ ਇਹ ਕੈ ਸਾਲਾਂ ਤੋਂ ਘੋੜੀ ਆਪਣੇ ਕੋਲ ਜੀ ਇਹ?
ਇਹ ਆਪਣੇ ਕੋਲ ਇੱਕ ਸੂਆ ਦਿੱਤਾ, ਆਪਣੇ ਕੋਲ ਤਾਂ 21 ਦੀ ਆਈ ਆ।
ਠੀਕ ਹੈ, ਉਸ ਤੋਂ ਬਾਅਦ ਆਪਾਂ ਉਹ ਤੋਂ ਕ੍ਰਾਸ ਕਰਾ ਕੇ ਤੋਂ ਪਿਓਰ ਨੁਕਰੀ ਆਪਾਂ wasery ਲੈ ਲਈ ਹਨਾ।
ਹਾਂਜੀ ਹਾਂਜੀ।
ਠੀਕ ਆ, wasery ਹੁਣ ਆਪਾਂ ਇਹ ਵੇਚਣੀ ਹੈ।
ਹਾਂਜੀ।
ਇਹ ਹੈ ਜਮਾ ਡੋਡਾਂ ਵਾਲੇ ਸਾਹਣ ਦੀ, ਆਪਾਂ ਆਪ ਕ੍ਰਾਸ ਕਰਾ ਕੇ ਲੈ ਕੇ ਆਏ ਸੀ ਘੋੜੀ।
ਹਾਂਜੀ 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 ਹਾਂਜੀ।
ਠੀਕ ਹੈ, ਸਾਰਾ ਮੰਨ ਲਾ ਬਾਇਓਡਾਟਾ ਦੇਵਾਂਗੇ ਆਪਾਂ, ਉਹਨਾਂ ਦੀ ਪਰਚੀ ਹੈਗੀ ਆਪਣੇ ਕੋਲ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹੈਗੀ ਹੈ।
ਠੀਕ ਹੈ, ਤੇ ਦੰਦੋਂ ਤਾਂ ਫਿਰ ਬਿਲਕੁਲ ਖੀਰੀ ਹੈ ਜਮਾ ਹਜੇ।
ਹਾਂਜੀ ਹਾਂ, ਖੀਰੀ ਹੈ।
ਠੀਕ ਹੈ, ਤੋਰੇ ਬਾਹਰ ਨੂੰ ਇਹਨੂੰ। ਸੋ ਵੀਰੋ ਤੋਰਾ ਵਗੈਰਾ ਤੇ ਕੱਦ ਕਾਠ ਵਗੈਰਾ ਦੇਖੋ wasery ਦਾ। 18 ਮਹੀਨੇ ਦੀ ਬੱਚੇ ਦੀ ਏਜ ਆ, ਪਿਓਰ ਨੁਕਰੀ wasery ਜਿਹਨੂੰ ਕਹਿੰਦੇ ਆਪਾਂ ਸਪੋਰਟਲੈਸ। ਤੇ ਉਸ ਬਾਕੀ ਆਪਾਂ ਬਾਈਆਂ ਤੋਂ ਕੱਦ ਵੀ ਪੁੱਛ ਲੈਂਦੇ ਹਾਂ, ਕੱਦ ਕਿੱਡਾ ਤੇ ਕੱਦ ਕਾਠ ਦੇਖੋ ਜਾਂਦੇ ਆ। ਤੇ ਬਾਈ ਜੀ ਹਾਈਟ ਕਿੱਡੀ ਕਹਿੰਦੀ ਜੀ?
58।
ਅੱਛਾ, 58 ਇੰਚ ਆਪਣੀ ਮਿਣੀ ਵੇ ਜਮਾ।
ਹਾਂਜੀ ਹਾਂਜੀ।
ਤੇ ਜਿਵੇਂ ਉਹ ਕਹਿੰਦੇ ਸਪੋਟਲੈਸ, ਪਰ ਉਹਦੇ ਚ ਆਉਂਦੀ ਆ ਪੂਰੀ ਜਮਾ ਜੀ ਇਹ?
ਹਾਂਜੀ ਹਾਂਜੀ ਹਾਂਜੀ। ਬਸ।
ਠੀਕ ਹੈ, ਥੋੜਾ ਧੱਕਾ ਕਰਦੀ ਆ, ਹੁਣ ਜਵਾਨੀ ਚੜ੍ਹਦੀ ਹੈ ਤੇ ਬੱਚੀ ਦੇ ਉੱਪਰ। ਤੇ 18 ਮਹੀਨੇ ਏਜ ਆ। ਸੋ ਕੰਨ ਵਗੈਰਾ ਦੇਖੋ, ਕੰਨ ਫਿਰ ਜੋੜਦੀ ਆ ਪੂਰੇ ਜਮਾ।
ਹਾਂਜੀ ਹਾਂ, ਪੂਰੇ ਚੜਾਉਂਦੀ ਆ, ਉੱਤੇ ਉੱਪਰ ਚੜਾਉਂਦੀ ਆ।
ਸੋ ਦੇਖੋ ਕੰਨ ਆਪਾਂ ਦਿਖਾ ਦਿੰਨੇ ਆ, ਜੋੜੂਗੀ ਕੰਨ ਹੁਣ ਇਹ।
ਥੋੜੀ ਜਿਹੀ ਐਂ ਕਰਦੀ।
ਥੋੜਾ ਉੱਪਰਾ ਕਰਦੀ ਆ ਨਾ ਕੈਮਰਾ ਦੇਖ ਕੇ। ਸੋ ਦੇਖੋ ਜਮਾ, ਸੋ ਦੇਖੋ ਕੰਨ ਪੂਰੇ ਰੋਟੇਟ ਕਰਦੀ ਆ ਜਮਾ ਆਪਸ ਵਿੱਚ।
ਮਾਰੇ ਬੱਟੇ ਚਾਰਜ ਮਾਰ।
ਉਹ ਦੇਖੋ ਲੈ ਜੋੜ ਗਈ ਕੰਨ ਜਮਾ ਹਨਾ। ਲੈ ਚਲੋ ਜੀ ਅੰਦਰ ਨੂੰ। ਸੋ ਅੱਖਾਂ ਉੱਖਾਂ ਐ ਬਿਲਕੁਲ ਪੂਰੀਆਂ ਸਹੀ ਹੈ ਜਮਾ। ਤੇ ਨੁਕਰੀ ਪਿਓਰ wasery ਆ, ਡੋਡਾਂ ਵਾਲਿਆਂ ਸਾਹਣ ਜਿਹੜਾ ਚੱਲਿਆ ਹੈਗਾ ਸਲਮਾਨ ਖਾਨ ਲੈ ਗਿਆ ਸੀ ਪ੍ਰਿੰਸ ਸਾਹਣ, ਉਹਦੀ ਇਹ ਗਾਂ ਪੋਤਰੀ ਹੈਗੀ। 18 ਮਹੀਨੇ ਏਜ ਆ, 58 ਇੰਚ ਇਹਦਾ ਕੱਦ ਕਾਠ ਆ, ਹਾਈਟ ਹੈਗਾ। ਤੇ ਇਹਦਾ ਮੁੱਲ ਬਾੜੀ ਵੀ ਆਪਾਂ ਪੁੱਛ ਲੈਂਦੇ ਬਾਈਆਂ ਨੂੰ ਕਿੰਨਾ। ਖੀਰੀ wasery ਆ, ਇਹ ਬਾਈਆਂ ਨੇ ਸੇਲ ਕੀਤੀ ਆ, ਮਕਾਊ ਆ ਗਈ। ਸੋ ਦੇਖੋ ਜਮਾ।
ਪੂਰੀ ਫੁੱਲ ਪਿਓਰ ਲੈਸ ਦੇ ਵਿੱਚ ਆਉਂਦੀ ਆ। ਤੇ ਇਹਦਾ ਮੁੱਲ ਵਾੜੀ ਫਿਰ ਆਪਾਂ ਕੀ ਰੱਖਿਆ ਜੀ?
2.25 ਲੱਖ ਰੁਪਈਆ।
2,25,000 ਰੁਪਈਆ।
ਹਾਂਜੀ ਹਾਂ।
ਤੇ ਮਾਨਤਾਨ ਹੋ ਜਾਊਗਾ ਵਿੱਚੋਂ?
ਹਾਂ ਹਾਂਜੀ, ਮਾਨਤਾਨ ਕਰ ਰਹੇ।
ਠੀਕ ਹੈ। ਸੋ 2,25,000 ਰੁਪਈਆ ਕੀਮਤ ਆ। ਬਿਲਕੁਲ ਘਰੇਲੂ ਆਪਾਂ ਤੁਹਾਨੂੰ wasery ਦਿਖਾਉਂਦੇ ਪਏ ਆ। ਜੇ ਇੱਦਾਂ ਦੀ wasery ਜਿੱਥੇ ਨਾ ਚੱਲਿਆ ਉੱਥੋਂ ਲੈਣ ਜਾ ਵੜੀਏ ਤਾਂ ਉੱਥੇ ਦਾ ਪਤਾ ਹੀ ਆਪਾਂ ਨੂੰ ਗਾਹਾਂ ਕੰਮ ਹੋ ਜਾਂਦਾ, 5 ਲੱਖ, 10 ਲੱਖ, 7 ਲੱਖ ਤੇ ਗੱਲਾਂ ਜਾ ਵੜਦੀਆਂ। ਇਹੀ ਜਦੋਂ ਚੰਗੇ ਬਰੀਡਰ ਦੇ ਹੱਥ ਲੱਗ ਗਈ, ਮੁੱਲ ਇਹਦੇ ਵੀ 8-10 ਲੱਖਾਂ 'ਚ ਪਹੁੰਚ ਜਾਣੇ ਆ।
ਆ ਮੂਹਰੋਂ
ਸੋ ਦੇਖੋ, ਸੋ ਜਿਹੜਾ ਵੀਰ ਆਊਗਾ ਨਿਰਖ ਵਰਗ, ਉਹ ਦੇਖੋ ਜੋੜ ਕੇ ਕੰਨ ਜਮਾ, ਉਹ ਜੋੜ ਗਈ ਜਮਾ ਜਮਾ ਜੋੜ ਦੇ ਕੰਨ ਫਿਰ ਪੂਰੇ, ਹਨਾ?
ਚੜਾਉਂਦੀ ਹੈ ਜੀ, ਉੱਤੇ ਚੜਾਉਂਦੀ ਹੈ।
ਠੀਕ ਹੈ। ਸੋ 2,25,000 ਰੁਪਈਆ ਇਹਦੀ wasery ਦੀ ਕੀਮਤ ਆ। ਤੇ ਫਿਰ ਹੁਣ ਬੈਠਣ ਬੂਠਣ ਦਾ ਤਿਆਰ ਹੋ ਚੱਲੀ ਫਿਰ ਅੱਗੇ, ਹਨਾ ਕਿ ਨਹੀਂ?
ਹਾਂਜੀ ਹਾਂ, ਬਸ ਬੈਠਣ ਨੂੰ ਹੋਰ 2 ਮਹੀਨੇ ਨੂੰ ਤਿਆਰ ਹੋ ਜੂ ਬਸ। ਹਾਂ
ਮੰਨ ਲਾ ਹੁਣ ਗੱਦੀ 'ਚ ਰੱਖ ਕੇ ਫਿਰ ਝੂਟੇ ਝਾਟਾ ਦਿੰਦੇ ਕਿ ਨਹੀਂ ਦਿੰਦੇ ਹਲੇ?
ਹਾਂ, ਉਹ ਗੇੜਾ ਗੁੜਾ ਦਿੰਦੇ ਆ ਖਾਲੀ, ਉੱਤੇ ਨਹੀਂ ਚੜ੍ਹਦੇ ਨਾ, ਨਿਆਣੀ ਹੈ।
ਠੀਕ, ਉੱਤੇ ਨਹੀਂ ਬਹਿੰਦੇ ਹਲੇ। ਮੰਨ ਲਾ ਕੋਈ ਜਿਹੜਾ ਕੋਈ ਵੀਰ ਲੈ ਕੇ ਗਾਹਾਂ ਆਪਦੀ ਕੱਢ ਸਕਦਾ ਬੈਠਣ ਦੀ ਖਾਤਰ।
ਹਾਂਜੀ ਹਾਂ ਹਾਂ, ਕੱਢ ਸਕਦਾ। ਇਹ ਤਾਂ ਦੋ ਵਾਰ ਹੀਟ 'ਚ ਵੀ ਆ ਆਉਂਦੀ ਆ, ਆਪਾਂ ਇੱਕ ਭਰਾਉਣੀ ਨਹੀਂ ਅਜੇ,
ਠੀਕ ਹੈ। ਮੰਨ ਲਾ ਗੱਭਣ ਹੋਣ ਦੇ ਕਾਬਲ ਹੈਗੀ ਆ, ਮੰਨ ਕੇ ਚੱਲੀਏ ਫਿਰ ਤਾਂ 2 ਸਾਲ ਦੇ ਅੰਦਰ ਅੰਦਰ।
ਕਾਬਲ ਹੀ ਆ ਬਸ। ਹਾਂ, ਨਿਆਣੀ ਜੇ ਹੁਣ ਇਹਨੂੰ ਬੱਚੀ ਨੂੰ ਹੁਣ ਭਰਾਵਾਂਗੇ, ਫਿਰ ਇਹਨੇ ਮਤਲਬ ਕੱਦ ਕਾਠ ਨਹੀਂ ਕਰਨਾ, ਹੋਰ ਕੁੜੀ ਨੇ wasery ਨਹੀਂ ਕਰਦੇ, ਇਹਨੇ ਹੋਰ ਕਰ ਦੇਣਾ, ਘੱਟੋ ਘੱਟ 5-6 ਇੰਚ ਹੋਰ ਕਰ ਦੇਣਾ।
ਠੀਕ ਹੈ। ਹੁਣ 58 ਇੰਚ ਹਾਈਟ ਹੈਗੀ ਇਹਦੀ, ਮੰਨ ਕੇ ਚੱਲੇ ਫਿਰ 64 65 ਤੇ ਜਾਊਗੀ ਇਹ।
ਹਾਂ ਆਈ ਹੈ, ਹਾਂ ਜਾਊਗੀ।
ਠੀਕ ਹੈ। ਸੋ ਵੀਰੋ
ਉਹ ਸਾਨ ਸਾਨ ਚੂਟੀਆ ਸਾਨ।
ਠੀਕ ਹੈ, ਜਿਹੜੇ ਸਾਹਣ ਦੀ ਹੈ ਉਹ ਸਾਹਣ ਵੀ ਫਿਰ ਮੇਲੇ ਹੋਣਾ ਜਿੱਤਿਆ ਉਹਨਾਂ ਦਾ ਹੁਣ ਵੀ।
ਹਾਂਜੀ ਹਾਂ, ਉਹਨਾਂ ਨੂੰ ਪਤਾ 5-7 ਸਾਨ ਨੇ, ਬਹੁਤ ਵਧੀਆ ਚੂਟੀਏ ਸਾਨ ਰੱਖਦੇ, ਮਾੜਾ ਰੱਖਦੀ ਨਹੀਂ ਉਹ।
ਠੀਕ ਹੈ। ਬਹੁਤ ਬੰਦੇ ਜਿਹੜੇ ਘੋੜੀਆਂ ਦੇ ਵਿੱਚ ਚਾਹਵਾਨ ਆ, ਠਰਕੀ ਬੰਦੇ ਆ, ਉਹ ਸਾਰੇ ਡੋਡਾ ਵਾਲਿਆਂ ਨੂੰ ਜਾਣਦੇ ਆ, ਬਿੰਦਰ ਹੋਣਾ ਬਾਈਆਂ ਕੋਲੇ।
ਹਾਂ ਹਾਂ ਹਾਂ, ਬਿੰਦਰ ਨੂੰ ਆਪਣ
ਤੇ ਉਹਨਾਂ ਕੋਲੇ ਇਹਦਾ ਬਾਪ ਆਗਾ ਤੇ ਗਾਹਾਂ ਦਾਦਾ ਵੀ ਉਹਨਾਂ ਦੇ ਘਰੋਂ ਗਿਆ ਗਾ, ਪ੍ਰਿੰਸ ਸਨ, ਉਹਦੀ ਲਾਈਨ ਦੇ ਵਿੱਚ ਆ ਗਈ। ਪਿਓਰ ਨੁਕਰੀ wasery, 2,25,000 ਰੁਪਏ ਕੀਮਤ ਆ। ਪਿੰਡ ਚੁੰਗਾ ਵਧਾਤੇ ਸਹਿਣਾ ਇੱਦਾਂ ਦੇ ਪਿੰਡ ਨਾਲ ਆ ਗਏ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਗਿਆ। ਤੇ ਮੋਬਾਈਲ ਨੰਬਰ ਬੋਲਿਓ ਬਾਈ ਦੁਬਾਰੇ ਆਪਣਾ।
98782
98782 43762।
43762। ਹਾਂਜੀ।
ਸੋ ਕੋਈ ਵੀ ਵੀਰ wasery ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਇਹ wasery ਸੇਲ ਆ। ਆਹ ਖੜੀ ਹੈ ਇਹਦੀ ਮਾਂ, ਇਹ ਚੰਬੀ ਤੋਂ ਪੇਟੋਂ ਪੈਦਾ ਹੋਈ ਹੈਗੀ ਜਮਾਂ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।